ਾਂਡਿਆਂ ਵਿੱਚੋਂ ਬੱਚੇ ਕੱਢਣ ਵਾਲੀ ਮਸ਼ੀਨ ਸਿਰਫ 1500 ਰੁਪਏ ਤੋਂ ਸ਼ੁਰੂ ਹੋ ਜਾਂਦੀ ਆ ਆ ਜਿਹੜੀਆਂ ਮਸ਼ੀਨਾਂ ਵਾਂ ਇਹ ਮਸ਼ੀਨਾਂ ਹੁਣ ਅੰਮ੍ਰਿਤਸਰ ਪੰਜਾਬ ਦੇ ਤੇ ਲੁਧਿਆਣਾ ਵਾਸਤੇ ਚੱਲੀਆਂ ਵਾਂ ਡਬਲ ਕੰਟਰੋਲਰ ਚ ਮਸ਼ੀਨ ਇਹ ਸਾਹਮਣੇ 80 ਾਂਡਿਆਂ ਵਾਲੀ ਐ ਇੱਧਰ ਪਲਾਸਟਿਕ ਬੋਡੀ ਚ 120 ਾਂਡਿਆਂ ਦੀ ਮਸ਼ੀਨ ਐ ਇਹ ਛੋਟੇ ਮਸ਼ੀਨਾਂ ਵਾਂ ਸਿੰਗਲ ਕੰਟਰੋਲਰ ਦੇ ਅੰਦਰ ਕਿਸੇ ਵੀ ਵੀਰ ਨੇ ਾਂਡਾ ਤੋਂ ਬੱਚੇ ਕੱਢਣ ਵਾਲੀ ਮਸ਼ੀਨ ਮੰਗਾਣੀ ਹੋਵੇ ਤੇ ਇਸ ਨੰਬਰ ਤੇ ਸਾਨੂੰ ਸੰਪਰਕ ਕਰ ਸਕਦੇ ਹੋ ਐਡਵਾਂਸ ਚ 100 ਰੁਪਈਆ ਨਹੀਂ ਦੇਣਾ ਪੈਸੇ ਉਦੋਂ ਦੇਣੇ ਆ ਜਦੋਂ ਮਸ਼ੀਨ ਤੁਹਾਡੇ ਘਰੇ ਪਹੁੰ ਕਿਸੇ ਵੀਰ ਨੇ ਮਸ਼ੀਨ ਵੱਡੀ ਤਿਆਰ ਕਰਵਾਣੀ ਹੋਵੇ 100 ਆਂਡਿਆਂ ਦੀ 500 ਆਂਡਿਆਂ ਦੀ 1000 ਆਂਡਿਆਂ ਦੀ ਉਹ ਵੀ ਤੁਹਾਡੇ ਤੱਕ ਘਰੇ ਆ ਕੇ ਤਿਆਰ ਕਰਦੇ ਆ 5000 ਆਂਡੇ ਤੱਕ ਦੇ ਵੀ ਦੇਖ ਸਕਦੇ ਹੋ ਸਾਹਮਣੇ ਪੈਕਿੰਗ ਦਾ ਕੰਮ ਹੁਣ ਚੱਲੂਗਾ ਅੰਦਰੋਂ ਗੱਤਾ ਕੱਢ ਰਹੇ ਆ ਇਹ ਜਿੰਨੀਆਂ ਵੀ ਮਸ਼ੀਨਾਂ ਵੇ ਇਹ ਪੰਜਾਬ ਵਾਸਤੇ ਅਸੀਂ ਮਸ਼ੀਨਾਂ ਭੇਜਣ ਲੱਗੇ ਆ ਸਾਡੀਆਂ 20000 ਮਸ਼ੀਨਾਂ ਪੂਰੇ ਇੰਡੀਆ 'ਚ ਚੱਲਦੀਆਂ ਪਈਆਂ ਵਾ ਇੱਧਰ ਵੀ ਸਾਡੇ ਕੋਲ ਸਟਾਕ ਪਿਆ ਹੋਇਆ ਵਾ ਤੁਸੀਂ ਦੇਖ ਸਕਦੇ ਹੋ ਵਰਕਰ ਸਾਡਾ ਜਿਹੜਾ ਸੁਮਿਤ ਹੈ ਕੰਮ ਕਰ ਰਿਹਾ ਵਾ ਕਿਸੇ ਵੀ ਵੀਰ ਨੇ ਕਿਸੇ ਵੀ ਤਰੀਕੇ ਦੀ ਮਸ਼ੀਨ ਲੈਣੀ ਆ ਤਾਂ ਦਿੱਤੇ ਗਏ ਨੰਬਰ ਤੇ ਸੰਪਰਕ ਕਰੋ ਧੰਨਵਾਦ